ਦੀ ਵਿਸ਼ੇਸ਼ ਬੈਠਕ ਸਾਡੇ ਸੰਤ ਸਮਾਜ ਦੀ ਅਧਿਅਕਸ਼ਤਾ ਦੇ ਵਿੱਚ Gandhi nagar ਸ਼ਾਂਤੀ ਦੇਵੀ ਜੈਨ ਧਰਮਸ਼ਾਲਾ 'ਚ ਹੋਈ, ਜਿਹਦੇ 'ਚ ਵਿਸ਼ੇਸ਼ ਤੌਰ ਦੇ ਉੱਤੇ ਸਵਾਮੀ ਸ਼੍ਰੀ ਅਧਿਆਤਮਾਨੰਦਪੁਰੀ ਜੀ ਮਹਾਰਾਜ, ਯੋਗੀ ਭਾਸਕਰਨਾਥ ਜੀ, ਸ਼ੰਗਲਾ ਵਾਲਾ ਸ਼ਵਾਲਾ ਤੋਂ ਆਦਰਨੀਆ ਮਹੰਤ ਨਰੈਣ ਦਾਸ ਪੁਰੀ ਜੀ, ਸ਼ਨੀ ਸਥਾਨ ਭਾਮੀਆਂ ਤੋਂ ਮਹੰਤ ਸੁਰੇਸ਼ ਦੁਆ ਜੀ ਔਰ ਸਾਡੇ ਹਿੰਦੂ ਨਿਆਇ ਪੀਠ ਦੇ ਹਿੰਦੂ ਸਿੱਖ ਜਾਗਰਤੀ ਸੈਨਾ ਦੇ ਤਮਾਮ ਕਾਰਿਆਕਰਤਾ, ਪਦਾਧਿਕਾਰੀ ਸ਼ਾਮਿਲ ਹੋਏ, ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਪੰਜਾਬ ਦਾ ਹਿੰਦੂ ਸੰਗਠਨਾਂ ਦਾ ਸਭ ਤੋਂ ਵੱਡਾ ਕਾਰਜਕ੍ਰਮ ਸਮੂਹਿਕ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਹੁੰਦਾ, ਉਹ ਤੈਅ ਹੋਇਆ ਕਿ ਉੱਨੀ ਨਵੰਬਰ ਦਿਨ ਮੰਗਲਵਾਰ ਦਰੇਸੀ ਦੇ ਇਤਿਹਾਸਿਕ ਸ਼੍ਰੀ ਰਾਮਲੀਲਾ ਕਮੇਟੀ ਗਰਾਊਂਡ ਦੇ ਵਿੱਚ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੋਏਗਾ ਹਰ ਸਾਲ ਦੀ ਤਰ੍ਹਾਂ, ਜਿਹਦੇ ਵਿੱਚ ਸੌ ਦੇ ਕਰੀਬ ਸਕੂਲਾਂ ਤੋਂ ਬੱਚੇ ਆ ਕੇ ਇਸ ਮਹਾਯੱਗ ਦੇ ਵਿੱਚ ਸ਼੍ਰੀ ਹਨੂਮਾਨ ਚਾਲੀਸਾ ਰੂਪੀ ਆਪਣੀ ਆਹੁਤੀ ਪਾਣਗੇ ਔਰ ਸਨਾਤਨ ਧਰਮ ਦੇ, ਹਿੰਦੂ ਧਰਮ ਦੇ ਜਿਹੜੇ ਸਾਡੇ ਸ਼ਾਸਤਰਾਂ ਦਾ ਗਿਆਨ ਹੈ ਔਰ ਜੋ ਉਹਨਾਂ ਦਾ ਧਰਮ ਦੇ ਪ੍ਰਤੀ ਜ਼ਿੰਮੇਵਾਰੀ ਹੈ, ਉਹ ਸਾਰੀ ਸੰਤ ਮਹਾਂਪੁਰਸ਼ਾਂ ਦੇ ਮੁਖਾਰਬਿੰਦ ਤੋਂ ਸੁਣਨਗੇ, ਜ਼ਿੰਮੇਵਾਰੀ ਗ੍ਰਹਿਣ ਕਰਨਗੇ, ਸ਼ਪਥ ਲੈਣਗੇ ਕਿ ਤਾ ਉਮਰ ਆਪਣੇ ਧਰਮ ਦੇ ਪੱਕੇ ਰਹਿਣਗੇ ਔਰ ਜਿਹੜੇ ਸਾਡੇ ਬਜ਼ੁਰਗਾਂ ਨੇ ਸਾਡੇ ਧਰਮ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ ਨੇ, ਉਸ ਕੁਰਬਾਨੀਆਂ ਨੂੰ ਯਾਦ ਰੱਖਣਗੇ। इतनी सी बात हवाओं को बताए रखना, रोशनी होगी दियों को जलाए रखना, लहू देकर की है हिफाजत हमारे जिस धर्म की हमारे पुरखों ने, उस धर्म को अपने दिल में बसाए रखना, उस धर्म को अपने दिल में बसाए रखना। जय भवानी, जय भवानी, जय भवानी, जय भवानी, जय श्री राम, जय श्री राम।
ਅੱਜ ਹਿੰਦੂ ਨਿਆਇ ਪੀਠ ਦੀ ਬਹੁਤ ਹੀ ਅਹਿਮ ਇੱਕ meeting ਹੋਈ ਹੈ ਕਿ ਹਰ ਸਾਲ ਹਿੰਦੂ ਨਿਆਇ ਪੀਠ ਇੱਕ ਬਹੁਤ ਅੱਛਾ ਪ੍ਰਯਾਸ ਕਰਦਾ ਹੈ। ਸਨਾਤਨ ਧਰਮ ਦੀ ਪ੍ਰੇਰਣਾ ਦੇ ਅਨੁਸਾਰ ਛੋਟੇ-ਛੋਟੇ ਬੱਚਿਆਂ ਨੂੰ ਅਸੀਂ ਹਿੰਦੂ ਨਿਆਇ ਪੀਠ ਵੱਲੋਂ ਹਨੂਮਾਨ ਚਾਲੀਸਾ ਜੀ ਨਾਲ ਜੋੜਦੇ ਹਾਂ। ਅੱਜ ਦੀ meeting 'ਚ ਸੰਤਾਂ ਦੇ ਆਸ਼ੀਰਵਾਦ ਨਾਲ ਔਰ ਪ੍ਰਵੀਨ ਡੰਗ ਜੀ ਦੀ ਅਧਿਅਕਸ਼ਤਾ ਦੇ ਵਿੱਚ ਸਾਰੇ ਕਾਰਜਕਰਤਾ ਨੇ ਮਿਲ ਕੇ ਇਹ ਸਲਾਹ ਕੀਤੀ ਔਰ ਸੰਕਲਪ ਕੀਤਾ ਕਿ ਆਉਣ ਵਾਲੀ ਉੱਨੀ ਨਵੰਬਰ ਨੂੰ ਦਰੇਸੀ ਮੈਦਾਨ ਦੇ ਵਿੱਚ ਇੱਕ ਵਾਰੀ ਫੇਰ ਹਰ ਸਾਲ ਦੀ ਤਰ੍ਹਾਂ ਸਾਰੇ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਵਾਇਆ ਜਾਏਗਾ ਔਰ ਉਹਨਾਂ ਦੇ ਅੰਦਰ ਸਨਾਤਨ ਧਰਮ ਦੇ ਪ੍ਰਤੀ ਅਲਖ ਜਗਾਈ ਜਾਏਗੀ। ਜੈ ਸ਼੍ਰੀ ਰਾਮ।
ਅੱਜ ਸ਼੍ਰੀ ਹਿੰਦੂ ਨਿਆਇ ਪੀਠ ਵੱਲੋਂ ਜਿਹੜਾ ਕਿ ਹਰ ਸਾਲ ਰਾਜ ਸਤਰੀ ਸਾਮੂਹਿਕ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ, ਜੋ ਕਿ ਲੁਧਿਆਣੇ ਸ਼ਹਿਰ ਦੇ ਵੱਡੀ ਗਿਣਤੀ ਸਕੂਲਾਂ ਦੇ ਬੱਚਿਆਂ ਦੁਆਰਾ ਕੀਤਾ ਜਾਂਦਾ ਹੈ, ਇਹਦੇ ਵਿੱਚ ਪੂਰੇ ਪੰਜਾਬ ਭਰ ਸੰਤ ਸਮਾਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਆਉਂਦੇ ਨੇ। ਲੁਧਿਆਣਾ ਸ਼ਹਿਰ ਦੇ ਜਿਹੜੇ ਜਗਮਾਨੇ ਨੇ, ਅਤਿਥੀਗਣ ਨੇ, ਸਮਾਜਿਕ, ਧਾਰਮਿਕ ਸ- ਸਾਰੇ ਸੰਸਥਾਵਾਂ ਦੇ ਲੋਕ ਇੱਕ ਜਗ੍ਹਾ ਇਕੱਠੇ ਹੋ ਕੇ ਉੱਨੀ ਨਵੰਬਰ ਦਿਨ ਮੰਗਲਵਾਰ ਨੂੰ ਦ੍ਰੇਸੀ ਰਾਮਲੀਲਾ ਮੈਦਾਨ ਦੇ ਵਿੱਚ ਇਕੱਠੇ ਹੋ ਕੇ ਸਾਮੂਹਿਕ ਸ਼੍ਰੀ ਹਨੂੰਮਾਨ ਜੀ ਦਾ ਪਾਠ ਕਰਨਗੇ, ਜਿਹਦੇ ਵਿੱਚ ਸਮੂਹ ਸੰਤ ਸਮਾਜ ਬੱਚਿਆਂ ਨੂੰ ਆਉਣ ਵਾਲੇ ਭਵਿੱਖ ਦੇ ਲਈ ਪੰਜਾਬ ਤੋਂ ਇੱਕ ਜੋ ਇੱਕ ਰੀਤ ਚੱਲਦੀ ਆ ਰਹੀ ਹੈ, ਸਾਡੇ ਬੱਚਿਆਂ ਨੂੰ ਗਲਤ ਦਿਸ਼ਾਵਾਂ ਵਿੱਚ ਭਟਕਾਇਆ ਜਾ ਰਿਹਾ ਹੈ ਤੇ ਨੰਨੇ ਮੁੰਨੇ ਬੱਚਿਆਂ ਨੂੰ ਉੱਥੋਂ ਸ਼ੁਰੂ ਤੋਂ ਹੀ ਸੀ ਧਰਮ ਦੇ ਪ੍ਰਤੀ ਆਪਣੇ ਪੱਕੇ ਕਰਕੇ ਸੰਤ ਸਮਾਜ ਦੇ ਆਸ਼ੀਰਵਾਦ ਦੇ ਨਾਲ ਪਾਠ ਕਰਾ ਕੇ ਬੱਚਿਆਂ ਨੂੰ ਹਮੇਸ਼ਾ ਦੂਰ ਦ੍ਰਿਸ਼ਟੀਕੋਣ ਦੇ ਵਿੱਚ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਸਹਿਯੋਗ ਕਰਾਂਗੇ। ਇਹਦੇ ਵਿੱਚ ਹਿੰਦੂ ਨਿਆਂ ਪੀਠ ਦੀ ਪੂਰੀ ਯੁਵਾ ਟੀਮ ਸਾਥੀ ਜੀ ਮੇਰੇ ਨਾਲ ਖੜੇ, ਸਾਰੇ ਮੇਰੇ ਵੀਰ, ਛੋਟੇ ਵੱਡੇ ਭਰਾ ਸਾਰੇ ਇਕੱਠੇ ਹੋ ਕੇ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।